ਰੱਖ ਲਾ ਉਹਨੇ ਮੁੰਡੇ ਨੂੰ।
AC ਲੱਗੇ ਲਵਾਉਣ ਕੋਠੇ ਤੇ। ਆ ਲੋ।
ਲੋ ਜੀ ਬਾਬੇ, ਉਹ ਨਵਾਂ AC ਆ ਗਿਆ। ਕੀ ਕਹਿੰਦਾ? ਲੋ ਜੀ, ਉਹ ਲੋ ਜੀ ਬਾਬੇ, AC ਲੱਗਾ ਲੱਗਣ, ਭਾਈ ਹੁਣੀ ਲੱਗੇ ਲਾਉਣ। ਹਾਂਜੀ, ਮੌਸਮ ਕਿੰਨਾ ਵਧੀਆ ਓਏ। ਕਿੱਧਰਲੀ ਕੰਧ ਤੇ ਲਵਾਉਣਾ AC? ਕਿੱਧਰਲੀ ਕੰਧ ਤੇ ਲਵਾਉਣਾ? ਆ ਜਾਓ ਮਾੜਾ ਉੱਤੇ, ਮੰਮੀ ਨੂੰ ਭੇਜ ਦੇ। ਓਏ ਹੋਏ ਹੋਏ, ਉਧਰ ਨੂੰ ਕਿੱਧਰ ਨੂੰ?
ਜ਼ਿਆਦਾ।
ਅੱਛਾ, ਕਹਿੰਦੇ ਜ਼ਿਆਦਾ ਹੋ ਜਾਂਦੀ ਉਹ ਹੀਟਿੰਗ।
ਹਾਂਜੀ, ਉਹ ਤਾਂ ਭਾਜੀ ਆਪਣਾ ਤੂੰ ਟੈਂਪਰੇਚਰ ਸੈੱਟ ਕਰ ਲਓ ਆਪਣਾ।
ਅੱਛਾ, ਕੋਈ ਫਾਇਦਾ ਆਇਆ ਉਹਦਾ ਵੀ? ਉਹ ਵੀ ਇੰਨੇ ਕੁ ਦਾ ਸੀ।
ਹਾਂਜੀ, ਟੈਂਪਰੇਚਰ ਸੈੱਟ ਕਰ ਲਓ ਆਪਣਾ।
ਲੋ ਜੀ, ਇੱਧਰ ਲੱਗਾ AC ਲੱਗਾ ਹੁਣ ਇੱਥੇ। ਭਾਈ ਨੇ ਖੋਲ ਦਿੱਤਾ ਸੀ। ਭਾਈ, ਹੁਣ ਤੁਹਾਨੂੰ ਚਾਦਰਾਂ ਚਾਹੀਦੀਆਂ ਉੱਤੇ ਵਿਛਾਉਣ ਨੂੰ ਹਨਾ? ਤੇ ਤੁਹਾਨੂੰ ਚਾਦਰਾਂ ਚਾਦਰਾਂ ਉੱਥੋਂ ਦੇ ਦਿੰਦਾ, ਬੈੱਡ ਤੇ ਲਾਉਣੀ ਆ ਨਾ?
ਹਾਂਜੀ ਭਾਜੀ।
ਠੀਕ ਆ। ਲੋ ਜੀ, ਇੱਧਰ AC ਲੱਗੇ ਲਾਉਣ ਭਾਜੀ ਹੁਣੀ। ਭਾਈ, ਕੂਲਿੰਗ ਤਾਂ ਇੱਥੇ ਭਾਵੇਂ ਇੱਥੇ ਲੱਗ ਜਾਵੇ, ਭਾਵੇਂ ਇੱਧਰ ਲੱਗ ਜਾਵੇ, ਕੂਲਿੰਗ ਤਾਂ ਸੇਮ ਹੀ ਹੋਣੀ ਸਾਰੇ ਹਨਾ?
ਉਹ ਤਾਂ ਭਾਜੀ ਸਾਰਿਆਂ ਚ ਆਉਣਾ।
ਭਾਜੀ AC ਟੰਗਦਾ ਕਹਿੰਦੇ ਭਾਜੀ ਉਹਨਾਂ ਨੇ, ਲੱਗੇ ਪਏ ਆ ਜੇ। ਭਾਈ, ਉਹ ਵੀ ਕਰਨਾ ਪੈਣਾ ਨਾ ਸੁਰਾਖ ਪੈਪ ਕੱਢਣ ਨੂੰ। ਕੱਢਤਾ? ਲੋ ਜੀ, ਸੁਰਾਖ ਵੀ ਨਿਕਲ ਗਿਆ। ਉਹ ਲੋ ਜੀ, ਪੈਪ ਲੱਗਣ ਦਿਆ। ਮੰਮੀ ਠੀਕ ਨਹੀਂ, ਮੰਮੀ ਥੱਲੇ ਲੰਮੇ ਪਏ ਆ। ਉਹ ਦੇਖੋ ਉਧਰ ਠੀਕ ਨਹੀਂ ਹੈਗੇ। ਚਾਹ ਆ ਗਿਆ। ਭਾਜੀ, ਬੰਦ ਕਰ ਦਵਾਂ ਜਨਰੇਟਰ ਥੋੜੇ ਟਾਈਮ ਲਈ? ਓਕੇ, ਜਨਰੇਟਰ ਬੰਦ ਕਰਨਾ ਜੀ। ਉਹ ਦੇਖੋ ਫੋਨ ਚਲਾਉਂਦਾ ਅੰਦਰ। ਜਨਰੇਟਰ ਬੰਦ ਕਰ ਦੇ ਬਈ। ਭਾਈ, ਹੋ ਗਿਆ ਇੱਧਰੋਂ ਪੱਕਾ ਕੰਮ?
ਕਰਨਾ ਭਾਜੀ,
ਗੈਸ ਗੂਸ ਓਕੇ ਆ?
ਕਰਨਾ ਭਾਈ ਸੈੱਟ।
ਕਰਨਾ ਜੇ ਸ਼ੈਂਪੂ ਵੀ ਲਾਉਣਾ ਪੈਂਦਾ ਨਾ
ਹਾਂਜੀ, ਲੀਕੇਜ ਚੈੱਕ, ਲੀਕੇਜ ਚੈੱਕ ਕਰ।
ਹੈ? ਅੱਛਾ, ਚੈੱਕ ਕਰ ਦੇ ਲੀਕੇਜ। ਉਹ ਵੀ AC ਜਿਹੜਾ ਲੱਗ ਗਿਆ ਆ ਤੇ ਹੁਣ ਲੱਗਣਾ ਸਟੈਪਲਾਈਜ਼ਰ, ਤੇ ਬਾਹਰ ਵੀ ਸਾਰਾ ਕੰਮ ਹੋ ਗਿਆ ਨਾ ਭਾਜੀ? ਬਾਹਰ ਹੋ ਗਿਆ, ਸਟੈਪਲਾਈਜ਼ਰ ਲਾ ਕੇ ਚਲਾ ਦੇਣਾ। ਲੋ ਜੀ, ਬਾਕੀ ਬਿਜਲੀ ਦਾ ਕੰਮ ਜਿਹੜਾ ਹੋਣਾ ਬਾਅਦ ਚੋਂ ਕਰਾਉਣਾ ਉਹਦਾ, ਤਾਰ ਤੂਰ ਪਵਾਵਾਂਗੇ, ਉੱਧਰ ਚਲਾ ਦੇਣਾ ਇਹਨੂੰ।
ਹਾਂ, ਇਹ ਗੱਲ ਲੱਗ ਗਿਆ।
ਲੋ ਜੀ, ਕੰਪਨੀ ਦੇਖ ਸਕਦੇ ਤੁਸੀਂ। ਉਹ ਆਹ ਲੱਗਣਾ ਸਟੈਪਲਾਈਜ਼ਰ। ਭਾਈ ਧੰਨਵਾਦ ਯਾਰ, ਸ਼ੁਕਰੀਆ ਤੁਹਾਡਾ, ਧੰਨਵਾਦ। ਭਾਜੀ ਜਿਹੜੀ ਬਰੀ- ਇਹ ਇੱਥੇ ਜੇ ਬਰਾ- ਇੱਥੇ ਤਾਰ ਜਿਹੜੀ ਪੈਣੀ ਇੱਦਾਂ ਫੇਰ ਉਹ ਗਰਮ ਹੋ ਜਾਣਾ ਜ਼ਿਆਦਾ, ਫਿਟਿੰਗ ਗਰਮ ਹੋਣ ਲੱਗ ਪੈਣੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਇਹ ਬਰੀਕ ਆ ਨਾ, ਤਾਂ ਕਰਕੇ ਚੱਲਣਾ ਨਹੀਂ ਉਹਨਾਂ ਤੋਂ ਤੇ
ਨਹੀਂ ਚਲਾਉਣਾ।
ਤਾਰ ਥੱਲੇ ਪਾਉਣੀ ਪੈਣੀ ਵੱਡੀ। ਫਿਟਿੰਗ ਹੋ ਗਈ ਆ। ਲੋ ਜੀ, ਓਈ ਚਲਾਤਾ ਭਾਈ ਨੇ AC, ਕੂਲਿੰਗ ਕਰਨਗੇ ਹੁਣ। ਭਾਜੀ ਆਹ ਤਾਰ ਹੈਵੀ ਆ ਨਾ ਇਹਦੇ, ਪਰ ਅੱਗੇ ਉਹ ਪੰਗਾ ਪੈਣਾ।
ਹਾਂਜੀ ਹਾਂਜੀ, ਉਹ ਤਾਂ
ਇੱਥੇ ਤੱਕ ਤਾਂ ਸਹੀ ਰਹਿਣੀ, ਉੱਥੋਂ ਫੇਰ ਉੱਧਰੋਂ ਗਰਮ ਹੋਣ ਲੱਗ ਪੈਣੀ ਹੈ।
ਜ਼ਿਆਦਾ ਟਾਈਮ ਚਲਾਉਣੀ ਨਹੀਂ ਭਾਜੀ ਉਹ। ਕੂਲਿੰਗ ਹੋਣ ਲੱਗ ਪਿਆ, ਚੈੱਕ ਕਰਾ ਲੈਣਾ ਨਾ ਇੱਕ, ਜ਼ਿਆਦਾ ਟਾਈਮ ਚਲਾਉਣਾ ਹੀ ਨਹੀਂ ਆਪਾਂ ਫਿਰ।
ਅੱਛਾ ਅੱਛਾ, ਕੂਲਿੰਗ ਚੈੱਕ ਕਰਾਉਣੀ ਆ ਨਾ।
ਹਾਂਜੀ ਹਾਂਜੀ।
ਲੋ ਜੀ, ਕੀ ਤੈਨੂੰ ਗਰਮੀ ਲੱਗਦੀ ਜ਼ਿਆਦਾ? ਆਉਗੀ ਆਉਗੀ ਆ ਹੈ ਕੀ ਆ?
ਅੱਜ ਕੀ ਆ? ਮੈਨੂੰ ਕੀ ਆ?
ਮੰਮੀ ਦੇਖੋ ਖੁਸ਼ ਹੋ ਗਈ। AC ਚੌਵੀ ਤੇ ਆ ਨਾ ਭਾਈ, ਅਜੇ
ਇੱਥੋਂ ਬੰਦ ਕਰਵਾਉਣਾ ਪੈਣਾ।
ਸਾਰਾ ਹੀ ਕਰਨਾ ਪੈਣਾ ਬੰਦ, ਆਹ ਵੀ ਤਾਕੀ ਕਰਨੀ ਪੈਣੀ,
ਸਾਰੇ ਆ ਮਾੜੀ ਮਾੜੀ ਤਾਕੀਆਂ ਚੋਂ ਵੀ।
ਇੱਧਰੋਂ ਵੀ ਤਾਕੀ, ਆ ਵੀ ਤਾਕੀ ਬੰਦ ਕਰਨੀ, ਉਹ ਵੀ ਤਾਕੀ, ਉਹ ਵੀ ਉੱਪਰੋਂ ਵੀ, ਫੇਰ ਜਾ ਕੇ ਕੂਲਿੰਗ ਅੰਦਰ ਰੁਕਣੀ ਆ।
ਬਿਗੜੋ ਚੱਪਲ ਬੜੀ ਉਹ ਭਾਰੀ ਬਹੁਤ ਚੱਪਲ
ਕੱਢ ਇਹਨੂੰ,
ਅੱਬੂ ਕਰਤੀ ਮੈਂ ਖਾਦੀ ਨਹੀਂ ਸੀ ਅਜੇ।
ਮਿੱਟੀ ਖਾਣ ਦੀ ਏਸੀ ਦੇ ਕੋਲ ਦੱਸਾਂ ਤੈਨੂੰ। ਮੰਨੂ ਮਿੱਟੀ ਖਾਂਦੀ ਮੰਮਾ, ਮਿੱਟੀ ਖਾ ਕੇ ਹਟੀ। ਆ ਜਾ, ਮਿੱਟੀ ਖਾਦੀ, ਮਿੱਟੀ ਖਾਦੀ ਮੰਮਾ ਨੇ। ਪੁੱਛ ਪੁੱਛ ਉਹਨਾਂ ਨੂੰ, ਪੁੱਛ ਮਿੱਟੀ ਖਾਦੀ।
ਡੰਡਾ ਨਾ ਚੱਲ ਮੈਂ ਖਾਵਾਂ, ਕਹਿੰਦਾ ਖਾ।
ਹੂੰ ਹੂੰ ਤੂੰ ਖਾ ਕੇ ਆਪਣਾ ਦਾਦੇ ਮਾਂ ਦੇ ਨਾਲ ਦੋਨੇ ਇੱਕੋ ਜਿਹੇ।
ਹਾਈ ਨਾ ਮਿੱਟੀ ਖਾਈ, ਮਿੱਟੀ ਖਾਈ ਹੋਰ ਖਾ ਕਹਿੰਦਾ।
ਕਈ ਕਹਿੰਦੇ ਮਿੱਟੀ ਖਾਈ।
ਨਾ ਨਾ ਮਿੱਟੀ ਖਾਈ, ਮਿੱਟੀ ਖਾਈ। ਡੰਡਾ ਲੈ ਕੇ ਆਓ, ਇਹਦਾ ਡੰਡਾ ਮਾਰੀਏ। ਮਿੱਟੀ ਖਾਈ ਨਹੀਂ। ਮੈਨੂੰ ਪੁੱਛ, ਡੰਡਾ ਲੈਣ ਕੇ ਆ ਤੇ ਫਿਰ ਡੰਡਾ।
ਮੈਨੂੰ ਪੁੱਛ ਮਿੱਟੀ ਖਾਈ, ਪੁੱਛੀ ਪਿੱਛੇ ਨੂੰ ਪੁੱਛੀ ਮਿੱਟੀ ਖਾਈ,
ਮਾਰਨਾ ਨਹੀਂ।
ਪੁੱਛ ਮਿੱਟੀ ਖਾਈ।
ਮਿੱਟੀ ਖਾਈ
ਨਹੀਂ ਉਹ ਬਿੱਟੀ ਖਾਈ।
ਲੈ ਮੈਂ ਨਹੀਂ ਭਾਈ, ਮੈਂ ਨਹੀਂ ਖਾਈ, ਨਹੀਂ ਮੈਂ ਨਹੀਂ ਨਹੀਂ ਖਾਂਦੀ।
ਖਾਣੀ। ਉਹ ਖਾ ਤੀ ਖਾਓ
ਰੋੜ। ਮੈਨੂੰ ਪੁੱਛ ਮਿੱਟੀ ਖਾਈ,
ਖਾ ਮਾਉ ਮਾਉ।
ਪਰ ਦਾਦੀ ਨੂੰ ਪੁੱਛ ਪਹਿਲਾਂ, ਜੇ ਦਾਦੀ ਨੂੰ ਪੁੱਛ, ਜੇ ਪੁੱਛ ਦਾਦੀ ਨੂੰ ਖਾਈ।
ਦਾਦੀ ਨੂੰ ਪੁੱਛ ਮਿੱਟੀ ਖਾਈ। ਓਏ ਬੁੱਗੂਏ, ਮੈਨੂੰ ਕਹੋ ਹੈਲੋ, ਬੋਲੋ ਹੈਲੋ, ਮੈਨੂੰ ਬੋਲੋ ਹੈਲੋ।
ਹੈਲੋ।
ਸਾਡੇ ਘਰੇ AC ਲੱਗ ਗਿਆ,
ਤਲੇ ਆ ਗਿਆ।
ਸਾਰੇ ਜਾਣੇ ਦੋ ਵਧਾਈਆਂ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਲੋ ਜੀ, ਜਿਹੜਾ ਫਾਈਨਲੀ AC ਲੱਗ ਗਿਆ ਆ, ਸੋ ਤੁਸੀਂ ਉੱਪਰ ਚੈੱਕ ਕਰ ਸਕਦੇ ਹੋ। ਤੇ ਕਿੱਦਾਂ ਲੱਗਾ ਮੰਮੀ AC ਦੇ ਕਮਰੇ 'ਚ?
ਬਹੁਤ ਵਧੀਆ, ਨਜ਼ਾਰੇ ਹੀ ਨਜ਼ਾਰੇ।
ਨਜ਼ਾਰੇ ਆ? ਇੱਕ ਰਿਪੋਰਟ ਕੰਮ, ਇੱਕ ਰਿਪੋਰਟ, ਇੱਕ ਰਿਪੋਰਟ, ਓਕੇ ਰਿਪੋਰਟ।
ਠੰਡ ਲੱਗਦੀ ਆ।
ਠੰਡ ਲੱਗਦੀ ਹੈ? ਆਹ ਨਾ ਨੂੰ ਕਿ ਕੋਟੇ ਦਾ ਠੰਡ ਲੱਗਣੀ, ਨਹਾਉਣ ਨਹਾਉਣਾ ਨਹੀਂ ਸੀ, ਮੈਂ ਤਾਂ ਗਲਤੀ ਕਰ ਲਈ, ਅੱਧੀ ਆ ਜਾਣਾ ਸੀ ਹੈ।
ਹਾਂ, ਸਹੀ ਗੱਲ ਆ।
ਆਏ ਆਹੋ।
ਉਹ ਕਹਿੰਦੀ ਮੈਂ ਖਾ ਕੇ ਆਉਂਦੀ ਆ।
ਲੋ ਜੀ, ਇਹਦਾ AC ਲੱਗ ਗਿਆ ਆ ਫਾਈਨਲੀ, ਤੁਸੀਂ ਦੇਖ ਸਕਦੇ ਹੋ। ਹਜੇ ਥੋੜੀ ਜਿਹੀ ਫਿਟਿੰਗ ਇਹਦੀ ਹੋਣੀ ਆ। ਇੱਥੇ ਮੇਨ ਸੁੱਚ ਮੇਨ ਸੁੱਚ ਲਵਾਉਣਾ ਇੱਕ ਬਸ ਇੱਥੇ, ਬਾਕੀ ਸਾਰੀ ਫਿਟਿੰਗ ਟੋਟਲੀ ਹੋ ਗਈ ਆ।
ਦੇਖੋ ਆ ਜਿਹੜਾ ਵਾ
AC ਚੱਲਦਾ ਪਿਆ ਆ ਤੇਈ ਨੰਬਰ ਤੇ। ਮੈਂ ਕਿਹਾ ਵੀ ਤੇਈ ਨੰਬਰ ਤੇ ਧੱਕ ਪੈ ਗਈ ਆ। ਇੱਕ ਆਹੋ, ਇੱਕ ਨੰਬਰ ਕੰਮ ਆ।
ਤੇਈ ਨੰਬਰ ਤੇ
ਤੇ ਆਪਾਂ ਲਗਾਇਆ AC ਕੈਰੀਅਰ ਦਾ, ਕੈਰੀਅਰ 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 ਹੀ ਕਹਿੰਦੇ ਇਹਨੂੰ ਹੈ, ਤੇ
ਕੈਰੀਅਰ ਜੱਟਾ, ਕੈਰੀਅਰ ਜੱਟਾ।
ਉਹ ਤਾਂ ਕਹਿ ਰਹੀ ਹਾਂ ਜਾਂਦਾ ਆ।
ਕੈਰੀ ਔਨ ਜੱਟਾ ਨਹੀਂ, ਕੈਰੀਅਰ। ਤੇ AC ਲੱਗ ਗਿਆ, ਮੈਂ ਕਿਹਾ ਜੀ ਮਜ਼ਾ ਆ ਗਿਆ। ਹੁਣ ਦੇਖੀ ਇਹਨਾਂ ਨੇ ਉੱਠਿਆ ਨਹੀਂ ਕਰਨਾ, ਅੱਧੀ ਇਹਨਾਂ ਨੇ ਬੈਠੇ ਰਿਹਾ ਕਰਨਾ।
ਮੈਨੂੰ ਤਾਂ ਲੱਗਦਾ ਨਹੀਂ ਪਿਆ ਗਾਉਂ ਹੀ ਜਾਣਾ।
ਹੁਣ ਮੰਮੀ ਮੈਂ ਤੁਹਾਨੂੰ ਇੱਕ ਦੱਸਦਾ ਆ ਆਰਾਮ ਨਾਲ।
ਤੁਹਾਨੂੰ ਮੈਂ ਇੱਕ ਗੱਲ ਦੱਸਦੀ ਆ, ਤੁਸੀਂ ਏਦਾਂ ਕਰੋ, ਸਾਨੂੰ ਐਲਈਡੀ ਵੀ ਇੱਥੇ ਲਾ ਦਿਓ।
ਹਾਂ, ਐਲਈਡੀ ਵੀ ਤੁਹਾਨੂੰ ਲਾ ਦਿੰਦਾ। ਮੇਰੀ ਗੱਲ ਸੁਣੋ ਫਿਰ, ਇੱਕ ਤੁਹਾਨੂੰ ਇੱਕ ਇੱਕ ਸ਼ਰਤ ਤੇ ਲਾਉਂਗਾ,
ਹੂੰ
ਇੱਕ ਸ਼ਰਤ ਤੇ ਲਾਉਂਗਾ। ਉਹ ਇਦਾਂ ਵੀ ਮੇਰੀ ਸੁਣ ਗੱਲ, ਸ਼ਰਤ ਮਨਜ਼ੂਰ ਕਰਨੀ ਪੈਣੀ ਤੁਹਾਨੂੰ।
ਕਿੱਦਾਂ? ਹੂੰ
ਪਹਿਲਾਂ ਤਾਂ ਛੇ ਵਜੇ ਉੱਠ ਕੇ ਦਸ ਵਜੇ ਤੱਕ ਕੰਮ ਨਿਬੇੜ ਕੇ ਕੋਠੇ ਤੇ ਆ ਜਾ ਕਰਿਓ।
ਲੈ ਪੱਕ
ਇਹ ਨਹੀਂ ਦਸ ਵਜੇ ਉੱਠਣ ਵਾਲਾ ਕੰਮ ਬੰਦ ਕਰੋ।
ਆ ਮੰਮੀ ਨੇ ਤੁਹਾਨੂੰ ਅੱਜ ਕਿੰਨੀ ਵਾਰੀ ਉਠਾਇਆ? ਕੱਲ ਵੀ ਤੁਹਾਨੂੰ ਉਠਾਇਆ, ਤੁਸੀਂ ਉੱਠਦੇ ਨਹੀਂ।
ਮੈਂ ਭਾਵੇਂ ਬਾਰਾਂ ਵਜੇ ਉੱਠਾਂ ਤਾਂ ਆਪਣੀ ਗੱਲ ਕਰੋ।
ਮੈਂ ਤਾਂ ਬਿਮਾਰ ਸੀ ਹੈ ਬੇ, ਮੈਂ ਤਾਂ ਬਿਮਾਰ ਹੁੰਨੀ, ਮੈਂ ਇਸ ਕਰਕੇ ਨਹੀਂ ਉੱਠ ਸਕਦੀ ਹਾਂ।
ਅੱਛਾ।
ਤੁਹਾਨੂੰ ਪਤਾ ਮੈਂ ਪਹਿਲਾਂ ਆਦਤ ਜਿਹੀ ਪਾਲੀ ਸੀ ਪਿੱਛੇ ਜੇ, ਉਦੋਂ ਮੈਂ ਠੀਕ ਸੀ। ਆ ਨਹੀਂ ਉੱਠ ਹੁੰਦਾ।
ਮਨ ਮਨਵੀਰ ਨੂੰ ਸਕੂਲੇ ਲਾ, ਦੇਖੀ ਉੱਠਦੀ।
ਹਾਂ, ਮਨਵੀਰ ਤਾਂ ਜਦੋਂ ਸਕੂਲੇ ਲੱਗ ਗਿਆ ਫਿਰ ਮੈਂ ਉੱਠ
ਲਾਉਣਾ ਹੀ ਪੈਣਾ।
ਦੇਖੀ ਉਹਨੇ ਆਪੇ ਉੱਠਿਆ ਕਰਨਾ, ਤਿਆਰ ਕਰਨ, ਵਰਦੀ ਪਾਉਣੀ, ਇਹਦਾ ਟਿਫਨ ਤਿਆਰ ਕਰਨਾ।
ਜਾਇਆ ਕਰਨਾ ਫਿਰ, ਕਿਉਂਕਿ ਫਿਰ ਉਦੋਂ ਟੈਨਸ਼ਨ ਹੋਇਆ ਕਰਨੀ ਨਾ। ਹਾਂ,
ਲੋ ਵੀ ਦੋਸਤੋ, ਇਹਨਾਂ ਨਾਲ ਇੱਕ ਸ਼ਰਤ ਲਾਈ ਆ।
ਕਿਉਂਕਿ ਇਹ ਹੁਣ ਪਤਾ ਗੱਲ ਕੀ, ਜਦੋਂ ਤੱਕ ਤੁਸੀਂ ਜਿਮ ਜਾ ਜੇ ਤੁਸੀਂ ਜਿਮ ਸਵੇਰੇ ਛੇ ਵਜੇ ਜਾਇਆ ਕਰਨਾ ਸੀ, ਫਿਰ ਮੈਂ ਉੱਠ ਜਾ ਕਰਨਾ ਸੀ।
ਹਾਂ ਹਾਂ
ਤੁਸੀਂ ਉਦੋਂ ਜਾਂਦੇ ਸੀਗੇ ਨਾ, ਉਦੋਂ ਮੈਂ ਉੱਠ ਜਾਂਦੀ ਸੀਗੀ ਸਵੇਰੇ।
ਹੂੰ ਆ ਫੇਰ ਸੌਂ ਜਾਂਦੀ ਬਾਅਦ ਚ, ਇਹ ਵੀ ਗੱਲ ਦੱਸਦਾ ਨਾ।
ਫਿਰ ਦੁਬਾਰਾ ਦੁਬਾਰਾ
ਇਹ ਵੀ ਗੱਲ ਦੱਸ ਨਾ ਮੇਰੇ ਆਉਂਦੇ ਨੂੰ।
ਦੁਬਾਰਾ ਤਾਂ ਸੋਹਣਾ ਹੀ ਸੀ।
ਉਹ ਤੇ ਕਰਦਾ, ਉਹ ਉਹ ਕਰਦਾ, ਉਹ ਉਹ ਕਰਦਾ, ਓਏ ਓਏ ਓਏ, ਲੱਤਾਂ ਰੱਖਦਾ ਹਵਾ 'ਚ।
ਉਹਨੂੰ ਮੌਜ ਲੱਗੀ ਆ।
ਇਹਨੇ ਅੱਜ ਬੋਤਲ ਤੋੜ ਲਈ ਆਪਣੀ।
ਇਹਨੂੰ ਕਿਹੜਾ ਮਿਲਣੀ ਹੁਣ? ਇੱਥੇ ਪੀ ਦੁੱਧ, ਇੱਥੇ ਪੀ ਦੁੱਧ ਪੁੱਤ, ਹੁੰਦਾ ਨਹੀਂ ਮਿਲਣੀ।
ਇਹ ਨਿੱਕੀ ਜਿਹੀ ਕਿੱਦਾਂ ਦੀ ਲੱਗਦੀ ਨਾ ਹੱਥ 'ਚ।
ਹਾਂ, ਉਹ ਨਹੀਂ ਨਹੀਂ ਸਹੀ ਆ, ਇੱਥੇ ਪੀ।
ਵਧੀਆ ਹੁਣ ਹੁਣ ਇਹਨੂੰ ਉਠਾਉਣਾ ਹੀ ਆ ਆਪਾਂ ਬੋਤਲ ਤੋਂ।
ਹਾਂ, ਉਹ ਟੁੱਟੀ ਤਾਂ ਆ, ਨਿੱਕੀ ਤੋਂ ਬਾਅਦ ਇਹ ਵੀ ਤੋੜ ਦੇਣੀ। ਚਲੋ ਜੀ, ਬਾਅਦ ਚ ਗਲਾਸ। ਤੇ ਲਓ ਜੀ, AC ਲੱਗ ਗਿਆ ਆ ਤੇ ਓਕੇ ਰਿਪੋਰਟ ਆ ਕੰਮ।
ਗਲਾਸ ਤੇ ਕੱਪ ਤੇ ਆ ਜਾਵੇ। ਮੇਰੀਆਂ ਤਾਂ ਮੀਟ ਹੁੰਦੀਆਂ ਅੱਖਾਂ।
ਵਾਹ।
ਹੁਣ ਨੀਂਦ ਆਉਂਦੀ ਹੀ ਆ ਨਾ।
ਮੈਂ ਤੈਨੂੰ ਦੱਸਾਂ ਸਹੀ,
ਕੀ ਦੱਸਾਂ ਸੀ ਮੇਰੀ ਬੁੱਗੜੀਏ।
ਮੈਨੂੰ ਨੀਂਦ ਆਉਂਦੀ ਪਈ ਆ।
ਆ ਮੰਮੀ ਆ ਸਵੇਰ ਦੇ ਰਸੋਈ ਵਿਚਾਰੀ ਚ ਲੱਗੇ ਹੋਏ ਰਸੋਈ ਚ।
ਹੁਣ ਆਈ ਆ ਵੀ ਇਹ ਨੀਂਦ, ਅਮਲੀਆਂ ਵਾਲਾ ਹਾਲ ਹੋਇਆ।
ਆਏ।
ਜੀ ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਮੰਮਾ ਗੁੰਨਦੇ ਪਏ ਆ ਆਟਾ ਤੇ ਮੈਂ ਵਿਕਰਮ ਦੀ ਬਣਾਉਂਦੀ ਪਈ ਆ ਡਾਈਟ। ਤੇ ਕਾਫੀ ਦਿਨਾਂ ਬਾਅਦ ਮੈਂ ਅੱਜ ਲੱਗੀ ਆ ਡਾਈਟ ਬਣਾਉਣ, ਤੇ ਉਦੋਂ ਦੀ ਤਾਂ ਮੈਂ ਠੀਕ ਨਹੀਂ ਸੀ, ਇਸ ਕਰਕੇ ਮੇਰੇ ਤੋਂ ਡਾਈਟ ਬਣੀ ਨਹੀਂ, ਤੇ ਅੱਜ ਡਾਈਟ ਬਣਾ ਰਹੀ ਆ ਮੈਂ। ਮੰਮਾ ਗੁੰਨਦੇ ਪਏ ਆ ਆਟਾ।
ਉਹ ਵੀ ਬੰਦ ਕਰਦੀ ਭੱਜੀ ਭੱਜੀ ਪਾਣੀ ਬਹੁਤ ਆਉਂਦਾ।
ਹਾਂਜੀ ਜੀ, ਵਿਕਰਮ ਦੀ ਜਿਹੜੀ ਡਾਈਟ ਆ ਉਹ ਬਣ ਚੁੱਕੀ ਆ, ਸਿਰਫ ਇੱਕ ਓਟਸ ਰਹਿ ਗਏ ਆ। ਮੰਮਾ ਨੂੰ ਪਾਣੀ ਦੇ ਦਈਏ ਆਪਾਂ। ਦੇ ਹੈ ਨੰਨੂ,
ਪਾਪੀਨਾ
ਪਾਣੀ ਪੀਣਾ?
ਸਪਨਾ
ਸਾਬਣ ਨਾਲ ਨਹਾਉਣਾ।
ਇਹਨਾਂ ਥੋੜੀ ਬਹੁਤ ਨਹਾਉਣ ਵਾਲਾ ਵੀ ਹੁੰਦਾ।
ਕੀ ਕੀ?
ਸਪਨਾ
ਓਏ ਨਹਾਉਣ ਵਾਲਾ ਨਹੀਂ, ਕੱਪੜੇ ਧੋਣ ਵਾਲਾ ਸਾਬਣ ਆ ਇਹ।
ਨੋਨਾ
ਕਹਿੰਦਾ ਨਹਾਉਣਾ।
ਨਹਾਉਣੇ ਆ, ਰੁਕ ਜਾ।
ਇਧਰੋਂ ਮੰਮਾ ਗੁੰਨਦੇ ਪਏ ਆਟਾ। ਨੰਨੂ, ਇਹ ਸਾਬਣ ਗੰਦਾ ਜਿਹਨਾਂ ਤੁਸੀਂ ਨਹਾਉਂਦੇ ਆ।
ਪੰਦੇ ਪੰਦੇ
ਤੇ ਸਰਫ ਸਾਬਣ ਆ।
ਮੰਮਾ ਮੰਮਾ ਤੋਂ ਪਾਣੀ ਦੇ ਦੋ।
ਹੁਣ ਵਿਕਰਮ ਨੂੰ ਮੈਨੂੰ ਇਹ ਨਹੀਂ ਪਤਾ ਸਬਜ਼ੀ ਤੋਂ ਮੈਨੂੰ ਕੀ ਕਹੂੰ। ਅੱਜ ਬੁੱਧਵਾਰ,
ਹੂੰ ਪਤਾ ਨਹੀਂ ਯਾਰ ਅੱਜ ਵਾਰ ਕੀ ਆ।
ਬੁੱਧਵਾਰ
ਸੋ ਅੱਜ ਆਪਾਂ
ਨਹੀਂ, ਕੱਲ ਮੰਗਲਵਾਰ ਨਹੀਂ ਸੀ? ਸੋਮਵਾਰ ਮਾਸੀ ਦੇ ਗਏ ਸੀ।
ਹੈਲੋ
ਆਪੇ ਤੂੰ ਕੱਲ ਕਹਿੰਦੀ ਸੀ।
ਦੇਖਦੇ ਹਾਂ ਅੱਜ ਵਾਰ ਕੀ ਅੱਜ, ਕਿਉਂਕਿ ਵਾਰ ਦਾ ਚੇਤਾ ਨਹੀਂ ਰਿਹਾ।
ਆ ਗਈ ਲੈ
ਹੁਣ ਆਈ ਲਾਈਟ।
ਮੋਟਰ ਫੇਰ ਚਲਾਉਣੀ
ਸੋ ਹੁਣ
ਆ। ਮਿਰਚਾਂ ਪਾਓ ਵੀ ਤੇ ਬਾਕੀ ਲਿਫਾਫੇ 'ਚ ਬੰਨ ਲਓ।
ਸਾਡਾ ਕੂਲਰ ਕੂਲਰ ਗਰਮੀ ਬਹੁਤ ਸੀ, ਇਸ ਕਰਕੇ ਕੂਲਰ ਜਿਹੜਾ ਰੱਖਿਆ ਹੋਇਆ ਸੀਗਾ ਇੱਥੇ। ਤੇ ਓਟਸ ਬਣਾ ਦਈਏ ਹੁਣ। ਬਸ ਇਹ ਤਿੰਨ ਕੁ ਚੀਜ਼ਾਂ ਹੁੰਦੀਆਂ ਖਾਣ ਵਾਲੀਆਂ ਇਹਨਾਂ ਦੇ। ਮਿਰਚਾਂ ਪਾ ਦੇਵਾਂ ਇਹਦੇ ਚ?
ਹਾਂ, ਤਾਂ ਹੀ ਤੈਨੂੰ ਮੈਂ ਕਿਹਾ ਪਾ ਕੇ ਬਾਕੀ ਮਿਰਚਾਂ ਬੰਨ ਕੇ ਨਾ ਰੱਖ ਦੇ। ਇਹ ਖੂੰਜੇ ਜਾਂ ਪਰੇ ਕਰਕੇ ਰੱਖੋ ਜਿਹੜਾ ਢਿੱਲੋਂ ਖਲਾਰਾ ਜਿਹਾ ਬਹੁਤ ਲੱਗਦਾ ਖੂੰਜੇ ਚ।
ਮਿਰਚਾਂ ਜਿਹੜੀਆਂ ਉਹ ਆਪਾਂ ਪਾ ਲਈਏ ਹੁਣ ਇਹਦੇ ਚ।
ਮੈਂ ਮਿਰਚਾਂ ਲਈਆਂ, ਮੈਂ ਕਿਹਾ ਹਾਏ ਮੈਂ।
ਹਜੇ ਮੈਂ ਮਸ਼ੀਨ ਲਾਉਣੀ ਆ। ਹਾਂਜੀ, ਕਾਰਟੂਨ ਦੇਖਣੇ ਆ? ਜਾਂ ਫੋਨ ਲੈ ਕੇ ਆਓ ਆਪਣਾ, ਫੋਨ ਲੈ ਕੇ ਆਓ ਆਪਣਾ। ਮਨਵੀਰ, ਫੋਨ ਲੈ ਕੇ ਆ ਪੁੱਤ।
ਮੈਂ ਤੈਨੂੰ ਕਿ ਫੋਨ ਲੈ ਕੇ ਆ ਜਾ ਆਪਣਾ। ਚਲੋ ਜੀ, ਆਪਾਂ ਮਿਰਚਾਂ ਵੀ ਇਹਦੇ ਚ ਪਾਤੀਆਂ ਆ। ਤੇ ਪਾਪਾ ਦੇ ਓਟਸ ਕੱਢਿਓ ਆ, ਫਰਿੱਜ ਚ ਓਟਸ ਕੱਢਿਓ, ਓਟਸ ਫਰਿੱਜ ਚ ਪਏ ਆ।
ਮਿਰਚਾਂ ਭਰ ਭਰ ਬਾਹਰ ਨਹੀਂ ਆਉਂਦਾ।
ਨੰਨੂ, ਕੀ ਆ ਇਹ? ਆ ਦੇ
ਫਰਿੱਜ ਲਾ ਦੇਣਾ ਨੂੰ।
ਆ ਪੈਕਟ ਇਹਨਾਂ ਨੇ ਖਤਮ ਕੀਤਾ ਆ, ਨਹੀਂ ਤਾਂ ਬਾਕੀ ਸਾਰੇ ਇੱਦਾਂ ਹੀ ਰੁਲੇ ਇੱਕ ਦੋ ਇੱਕ ਇੱਕ ਦੋ ਦੋ।
ਆ ਬਿਸਕੁਟ ਜੇ ਕੱਢ ਦੇ ਵਿੱਚੋਂ।
ਨੰਨੂ, ਬਿਸਕੁਟ ਖਾਣੇ ਆ? ਆ ਲਓ। ਨੰਨੂ ਸਾਡਾ ਬਿਸਕੁਟਾਂ ਦਾ ਸ਼ੌਕੀਨ ਆ। ਬਿਸਕੁਟ ਹੋਰ ਚਾਹੀਦੇ ਆ? ਆ ਲਓ ਜੀ। ਜੀ ਕੱਪੜਿਆਂ ਦੀ ਮਸ਼ੀਨ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ, ਤੇ ਕੱਪੜੇ ਆਪਾਂ ਧੋ ਲਏ ਆ। ਤੇ ਵਾਈਟ ਕੱਪੜੇ ਧੋਣੇ ਬਹੁਤ ਹੀ ਜ਼ਿਆਦਾ ਔਖੇ ਆ। ਮਤਲਬ ਮੈਨੂੰ ਕਿੰਨਾ ਟਾਈਮ ਹੋ ਗਿਆ ਇਹਨਾਂ ਦੇ ਕੱਪੜਿਆਂ ਦੇ ਦੁਆਲੇ ਲੱਗੀ ਆ। ਤੇ ਹੁਣ ਜਿਹੜੇ ਖੇਸ ਵਗੈਰਾ ਜਿਹੜੇ ਆਪਾਂ ਲਈਦੇ ਆ, ਚਾਦਰਾਂ ਵਗੈਰਾ, ਉਹ ਆਪਾਂ ਧੋਣੇ ਆ। ਮੰਮਾ, ਬਾਕੀ ਵੀ ਫੜਾ ਦੇਣੇ ਸੀਗੇ, ਬਾਕੀ ਵੀ ਫੜਾ ਦੇਣੇ ਸੀ।
ਨਹੀਂ, ਜਿੰਨੇ ਕਹਿ ਗਈ ਆਹੀ ਧੋਲਾ, ਹਜੇ ਨਹੀਂ ਉੱਪਰ ਇਕੱਠਾ ਹੀ ਖਲਾਰਾ ਹੈ।
ਆਹਾ ਆ ਸੂਟ ਤੁਹਾਡਾ।
ਮਾੜਾ ਜਿਹਾ ਕੱਢ ਦੇ ਵਿੱਚੋਂ।
ਅੱਛਾ, ਤੇ
ਰੋਟੀ ਨਹੀਂ ਖਾਣੀ?
ਰੋਟੀ ਖਾਣੀ ਆ ਮੈਂ ਕਿਹਾ ਮੈਂ।
ਕੀ ਕਰਾਂਗੇ ਨਾਲ?
ਅੱਛਾ, ਪੌਣੇ ਦੂਜੇ। ਤੇ ਕੱਪੜੇ ਅਸੀਂ ਜਿਹੜੇ ਹੁਣ ਸਾ ਕਾਫੀ ਟਾਈਮ ਹੋ ਜਾਂਦਾ, ਕੱਪੜਿਆਂ ਨੂੰ ਲੱਗ ਜਾਂਦਾ ਕਾਫੀ ਟਾਈਮ। ਤੇ ਮੈਂ ਕਿਹਾ ਵੀ ਚਲੋ ਆਹ ਵੀ ਕੱਪੜੇ ਆਪਾਂ ਕੱਢ ਦਈਏ। ਤੇ ਕੱਪੜੇ ਸਾਡੇ ਹੋ ਹੀ ਬਹੁਤ ਜਾਂਦੇ ਆ, ਇਸ ਕਰਕੇ ਕੱਪੜੇ ਸਾਨੂੰ ਧੋਣੇ ਪੈਂਦੇ ਵਾਰ-ਵਾਰ, ਬਹੁਤ ਔਖਾ। ਚਲੋ ਜੀ, ਇੱਕ ਪਾਸੇ ਡਰਾਈ ਹੋ ਜਾਂਦੇ, ਇੱਕ ਪਾਸੇ ਸਪਿਨ ਹੋਈ ਜਾਂਦੇ ਆ। ਸੋ ਕੱਪੜੇ ਧੋ ਹੋਈ ਜਾਂਦੇ ਪਏ ਆ। ਉਹ ਕੱਪੜੇ ਬਹੁਤ ਧੋਣੇ ਔਖੇ, ਚਿੱਟੇ ਕੱਪੜੇ। ਬਸ ਹੁਣ ਕੱਪੜੇ ਧੋ ਧੂ ਕੇ ਪਾ ਦਈਏ। ਤਾਂ ਉਹ ਦੇਖੋ ਤੁਸੀਂ ਮੌਸਮ, ਅੱਜ ਮੀਂਹ ਜਿਹੜਾ ਆ ਪਿਆ ਨਹੀਂ ਉਹ, ਤੇ ਧੁੱਪ ਬਹੁਤ ਜ਼ਿਆਦਾ ਹੋਈ ਪਈ ਆ ਬਾਹਰ। ਹਜੇ ਕੋਠੇ ਤੋਂ ਸਫਾਈ ਕਰਨ ਵਾਲੀ ਆ, ਕੋਠੇ ਤੋਂ ਸਫਾਈ ਕਰਨੀ ਆ। ਤੇ ਬਸ ਹੁਣ ਕਰ ਲਈਏ ਆਪਾਂ ਕੰਮ ਕਾਰ, ਹੋ ਜਾਈਏ ਫ੍ਰੀ, ਤੇ ਫਿਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ।
ਜੀ ਕੱਪੜੇ ਧੋ ਹੁੰਦੇ ਪਏ ਆ ਤੇ ਹੁਣ ਆਪਾਂ ਖਾ ਲਈਏ ਰੋਟੀ। ਮੰਮਾ ਰੋਟੀ ਪਾ ਕੇ ਲੈ ਆਏ ਆ।
ਚੱਲ ਚੱਲ।
ਹਾਏ, ਦੇਖੋ ਨੰਨੂ ਗੰਦਾ,
ਹਾਂ।
ਇਹ ਨੰਨੂ ਗੰਦਾ।
ਨਹੀਂ।
ਅੱਜ ਨੰਨੂ ਨੂੰ ਨਾ ਮਸ਼ ਮਸ਼ਕਰੀਆਂ ਚੜਦੀਆਂ, ਮਸ਼ਕਰੀਆਂ।
ਭੂਏ ਚੜਿਆ ਹੋਇਆ ਹੈ।
ਗੰਦਾ ਮੱਥਾ ਨਹੀਂ ਟੇਕਿਆ ਸੱਚ। ਹੁਣ ਨਾ ਜਾਈ।
ਬੈਠ ਜਾ।
ਨਹੀਂ ਨਹੀਂ, ਹੁਣ ਨਹੀਂ ਜਾਣਾ
ਰਾਤ ਨੂੰ ਤੇ
ਹਾਂ ਹੈ।
Dikani. Dikani.
ਨਹੀਂ, ਇੱਥੇ ਕਰ ਲਓ, ਇੱਥੇ ਇੱਥੇ ਕਰ ਲਓ,
Dikani.
ਉੱਥੇ ਕਰਨੀ ਨਹੀਂ, ਇੱਥੇ ਕਰ ਲਓ।
ਬਾਹਰ ਜਾ, ਬਾਹਰ ਬਾਹਰ।
ਅੰਦਰ ਬਹੁਤ ਠੰਡਾ, ਬਾਹਰ ਜਾ ਕੇ ਦੇਖੋ ਕੀ ਹਾਲ ਆ। ਦੇਖ ਕੇ ਆਵਾਂ
ਬਾਹਰੋਂ ਬਾਹਰੋਂ ਗਰਮੈਸ਼ ਲੈ ਕੇ ਆ।
ਬਾਹਰ। ਮੈਂ ਥੋੜੀ ਗਰਮੀ ਲੈ ਕੇ ਆਈ।
Oh.
ਓ
Akina.
ਹਾਂ, ਕਿੰਨਾ ਨੰਨੂ, ਕੀ ਕਿੰਨਾ ਹੈ ਨੰਨੂ?
Mehaba.
ਇੱਧਰ ਪਾਣੀ ਫਿਲਟਰ ਦਾ ਦੇਖ ਲਓ। ਮੈਂ ਕਿਹਾ ਪਾਣੀ ਫਿਲਟਰ ਦਾ ਦੇਖ ਲਓ। ਓਏ, AC ਦਾ ਕਹਿਣਾ ਹੀ ਉਹ ਫਿਲਟਰ ਦਾ ਕਹਿਤਾ। ਨੰਨੂ, ਕੀ ਆ?
Tani.
ਪਾਣੀ ਕਿੱਥੋਂ ਆਂਦਾ?
Hmm?
ਕਿੱਥੋਂ ਆਇਆ ਪਾਣੀ ਇਹ? ਟੈਂਕੀ ਭਰ ਗਈ, ਟੈਂਕੀ ਭਰ ਗਈ। ਮੈਂ ਚੱਲੀ ਬਾਹਰ, ਗਰਮੀ ਦੇ ਕਿੰਨੀ ਆ ਨੰਨੂ, ਬਾਹਰ ਬਹੁਤ ਗਰਮੀ ਆ। ਨੰਨੂ, ਅਸੀਂ ਕੁੰਡਾ ਲੱਗੇ ਲਾਉਣ, ਬਾਹਰ ਆਏ ਆ।
ਉਹ ਅੰਦਰ ਆ ਜਾ।
ਚਲੋ ਹੈ ਵੇ, ਬਾਹਰ ਬਹੁਤ ਗਰਮੀ ਆ। ਮੈਂ ਕਹਿੰਦੀ ਬਾਹਰ ਬਹੁਤ ਗਰਮੀ ਆ।
ਨਹੀਂ ਆਉਣ ਲੱਗ ਪਈ ਤੇਰੀ, ਇਹ ਕੀ ਗੱਲ?
ਬਾ ਬਾ ਬਾ, ਬਾਹਰ ਬਹੁਤ ਗਰਮੀ।
हेलो गाइस, चाय पी लो।
ਚਾਹ ਤਾਂ ਪੀ ਲਈ ਆ।
ਠੀਕ ਆ, ਪੀਤੀ ਨੀ।
ਚਾਹ ਤਾਂ ਪੀ ਲਈ ਆ।
गाइस, अब हम AC में बैठ गए हैं और हमें इतना सुकून मिल रहा है, इतना सुकून धूप में भी नहीं मिलता।
ਸਿਆਲਾਂ 'ਚ ਵੀ ਨੀ ਇੰਨੀ ਇੰਨਾ ਸਕੂਨ ਮਿਲਦਾ ਤੁਕੇ।
ਬਾਹਰ ਦਾ ਦੇਲਾ AC ਨਾ ਇਹ ਪਹਿਲੇ ਲਵਾ ਲੈਣਾ ਸੀ, ਔਖੇ ਸੇ ਹੋ ਗਏ, ਥੋੜੇ ਲਵਾਇਆ ਹੀ ਹੈ।
ਸਹੀ ਗੱਲ, ਮਹੀਨਾ ਪਹਿਲਾਂ ਲਵਾਉਣਾ ਚਾਹੀਦਾ।
ਹਾਂ, ਫੇਰ ਔਖੇ ਜਿਹੇ ਹੋ ਗਏ।
ਉਹ ਜਿਹੜਾ ਪੁੱਠੇ
ਓਏ ਓਏ ਓਏ,
ਫੋਨ ਆਂਦਾ
ਕੱਟ ਕੇ
ਨੋਨ ਕਾਲਰ ਦਿਓ ਪੁੱਤ, ਫੋਨ ਆਇਆ, ਦਿਓ।
ਤੁਹਾਡਾ।
ਦੇਖੀ ਮੈਂ ਤਾਂ ਨਹੀਂ ਪਤਾ ਆਪਾਂ ਕੱਟਣ ਦਾ।
ਹੈਲੋ।
ਤੁਹਾਡੇ ਵਿਚਾਰੇ ਦਾ ਮੇਰਾ ਰੰਗ ਬੜਾ ਧੂੰਆਂ ਜਿਹਾ ਲੱਗਣ ਡਿਆ, ਇਹ ਕੀ ਗੱਲ?
ਇੱਕ ਦਿਨ ਪਾਪਾ ਮੈਂ ਏਦਾਂ ਹੀ ਦੇਖਦੀ ਸੀ, ਮੈਂ ਕਿਹਾ ਜਿ- ਇੱਕ ਦਿਨ ਆਪਾਂ ਵਲੌਗ ਨਹੀਂ ਬਣਾਉਂਦੇ ਸੀ, ਮੰਮੀ ਦਾ ਲਾਲ ਰੰਗ ਆਵੇ। ਹਾਂ, ਗਗਨ ਦੀਦੀ ਦੇ ਘਰੇ, ਤੁਹਾਡਾ ਗਗਨ ਦੀਦੀ ਦੇ ਘਰੇ ਲਾਲ ਰੰਗ ਆਉਂਦਾ ਸੀ।
ਹਾਂ। ਅੱਛਾ।
ਹੂੰ।
ਆਹੋ ਹਾਂ, ਮੇਰਾ ਤਾਂ ਸਮਾਂ ਆਪਣਾ ਤਿੰਨਾਂ ਦਾ ਸੇਮ ਹੀ ਰੰਗ ਹੋ ਗਿਆ।
ਸਾਡੇ ਵੀ ਤੇ ਤੇਰਾ ਤਾਂ ਚਿੱਟਾ।
ਮੇਰਾ ਰੰਗ ਕਾਲਾ ਆਇਆ, ਤੁਹਾਡਾ ਸਹੀ ਹੈ।
ਨਹੀਂ, ਤੂੰ ਵੀ ਠੀਕ ਹੈ ਕਾਕਾ, ਤੇਰਾ ਦਾੜੀ ਆਈ ਕਰਕੇ ਤੂੰ ਥੋੜਾ ਜਿਹਾ ਕਾਲਾ ਲੱਗਦਾ।
ਅੱਛਾ, ਤੁਸੀਂ ਦੱਸਿਓ ਸਾਡੇ ਤਿੰਨਾਂ ਦੇ ਰੰਗ।
ਦੇਖੋ, ਮੇਰਾ ਸਾਰਿਆਂ ਨਾਲੋਂ
ਔਖਾ
ਤੇ ਤਾਂ
ਗਲੋ ਦੇਖ, ਮੇਰੇ ਰੰਗ ਤੇ ਗਲੋ ਲੱਗਦਾ ਨਾ ਤੇ ਦੇਖ ਉਹ ਦੇ, ਉਹ ਦੇ।
ਗਲੋ।
ਔਖਾ
ਦੇਖਣਾ ਕੀ ਕਹਿੰਦੀ ਔਖਾ।
ਔਖਾ।
ਉਹ ਵੀ ਕਹਿੰਦਾ ਔਖਾ।
ਨੰਨੂ ਕੀ
ਉਹ ਮਿਨੀ ਮਿਲਟੀ ਲਾ ਕੇ ਬਹਿ ਗਿਆ।
ਉਹ ਤੁਹਾਨੂੰ ਪਤਾ ਹੈ ਪਤੇ ਆਉਂਦਾ ਇਹ ਫੋਨ ਨਹੀਂ ਇਹਨੇ ਫੜਨਾ।
ਆਪਣਾ ਸੂਤ ਲਾਉਂਦਾ ਮੇਰਾ ਫੋਨ ਤੇ ਲੱਗਾ ਰਵੇ ਤੇ ਆਪਣੇ ਅੰਦਰ ਬਣਾਈ ਜਾਣ।
ਇੱਕ ਦਿਨ ਬਾਬਾ ਮਨਵੀਰ ਇੱਥੋਂ ਡਿੱਗ ਗਿਆ ਸੀ, ਇੱਥੇ ਡਿੱਗ ਗਿਆ ਸੀ,
ਆਹ ਇਹਦੇ ਵਿੱਚ ਵੜ ਗਿਆ, ਇਹਦੇ ਵਿੱਚ ਵੜ ਗਿਆ ਜੀ।
ਐਸੋ ਡਿੱਗ ਗਿਆ।
ਇਹ ਵੀ ਅੱਗੇ ਵੀ ਇੱਕ ਦਿਨ ਡਿੱਗਿਆ ਹੀ, ਹਟਦਾ ਨਹੀਂ ਇਹ। ਹੂੰ।
ਸਹੀ ਆ, ਹੁਣ ਬੈਠੇ ਰਹੋ ਇੱਥੇ।
ਸੌਣ ਦੇ, ਸੋਹਣਾ।
ਨੀਂਦ ਆਉਣ ਲੱਗ ਪਈ ਨਾ।
ਤੁਸੀਂ ਨਹੀਂ ਸੌਣਾ, ਤੁਸੀਂ ਨਹੀਂ, ਹਾਂ ਤੁਹਾਨੂੰ ਨਹੀਂ ਸੌਣ ਦੇਣਾ
ਅਸੀਂ ਕੌਣ ਸੌ ਜੂਗੇ? ਦੇਖ ਲਾ, ਦੇਖੀ ਕਿੰਨੇ ਵਜੇ ਉੱਠਿਆ ਸੀ ਅੱਜ ਇਹ?
ਇਹਨਾਂ ਨੂੰ, ਨਹੀਂ ਸੌਣ ਦੇਣਾ। ਦਸ ਵਜੇ,
ਅੱਜ ਮੈਂ ਜਿਮ ਵੀ ਨਹੀਂ ਗਿਆ।
ਸਾਢੇ ਦਸ, ਸਾਢੇ ਦਸ ਉੱਠੇ, ਸਾਢੇ ਦਸ ਉੱਠੇ।
ਸ਼ਾਮ ਕੋ ਜਾਏਂਗੇ ਜਿਮ। ਮੈਂ ਹੈਡਫੋਨ ਨਹੀਂ ਡੋਲਾ।
ਮੈਨੂੰ ਠੰਡ ਲੱਗ
ਆ ਗਈ,
ਮੰਮੀ ਦਾ
ਆ ਗਈ।
ਮੈਨੂੰ ਠੰਡ
AC ਦਾ ਤਾਂ ਠੰਡ ਲੱਗਦੀ।
ਮੰਮੀ ਔਖਾ,
ਮੈਂ ਮੈਂ ਤਾਂ ਅੱਗੇ ਠਰੀ ਪਈ ਸੀ, ਹੋਰ ਵਿੱਚ ਲਿਆ ਕੇ ਬਾਹਰ।
ਮੰਮੀ ਨੂੰ ਠੰਡ ਲੱਗਣ ਲੱਗ ਗਈ ਬਾਬਾ।
ਜੇ ਮੈਂ ਕਿਹਾ ਮੈਂ ਥੱਲੇ ਬਹਿ, ਕਹਿੰਦਾ ਥੱਲੇ ਮੈਂ ਤਾਂ ਮੈਂ ਲਾ ਦੇਣਾ ਏਸੀ ਕਹਿੰਦਾ ਤੁਹਾਨੂੰ ਲਵਾ ਕੇ ਦਿੱਤਾ ਅੰਦਰ ਥੱਲੇ ਬਹਿਣ।
ਆਹੋ,
ਮੈਨੂੰ ਤਾਂ ਠੰਡ ਲੱਗਦੀ ਆ ਤੇ ਤੈਨੂੰ ਨਹੀਂ ਲੱਗਦੀ?
ਹਾਏ, ਠੰਡ ਲੱਗਦੀ ਹੈ।
ਇਹ ਧਿਆਨ ਨੂੰ ਨਹੀਂ ਲੱਗਦੀ।
ਰਾਤੀ ਵੀ, ਰਾਤੀ ਵਿਕਰਮ ਹੈ ਵਿਕੂ, ਰਾਤੀ ਜਦੋਂ ਇਹਨਾਂ ਨੂੰ ਠੰਡ ਲੱਗੀ ਆ, ਦੋਨੋਂ ਪਿਓ ਪੁੱਤ ਇੱਧਰ ਆ ਗਏ।
ਬੰਦ ਕਰਦਾ ਇਹ ਥੋੜਾ ਕੁ ਟਾਈਮ ਬੰਦ।
ਠੰਡ ਲੱਗਦੀ।
ਮੇਰਾ ਸਿਆਣਾ ਸਰੀਰ ਆ, ਮੈਨੂੰ ਤਾਂ ਲੱਗਦੀ ਆ।
ਮੇਰਾ ਨਿਆਣਾ ਸਰੀਰ ਆ, ਮੈਨੂੰ ਤਾਂ ਲੱਗਦੀ ਆ।
ਮੈਨੂੰ ਨਹੀਂ ਲੱਗਦੀ
ਮੈਨੂੰ ਸੱਚੀ ਠੰਡ ਲੱਗਦੀ ਸੀ, ਸਿਰ ਮੇਰਾ ਦੁਖਣ ਡਿਆ। ਮੈਂ ਮੈਂ ਕਦੀ ਪਈ ਨੀ ਗੀ।
ਹੁਣ ਫੇ।
ਹੁਣ ਵੀ ਕਿੱਦਾਂ ਕਰੀਏ?
ਹੁਣ ਵੀ
ਘੱਟ ਕਰਨ ਨੂੰ ਕਹਦੀ, ਪਹਿਲੇ ਘੱਟ ਆ।
ਇਹ ਬੰਦ ਹੀ ਕਰ ਦੇ, ਠੰਡਾ ਹੀ ਆ ਅੰਦਰ।
ਮਿੰਟ ਲੱਗਣਾ ਗਰਮ ਹੋਣ ਨੂੰ। ਕਰਾਂ ਬੰਦ ਮਾੜਿਆ?
ਆਪਾਂ ਕਿਹੜਾ ਬੂਹਾ ਖੋਲਣਾ?
ਲੈ ਭਰਾਵਾ, ਕੂਲਿੰਗ ਚੱਲ ਜਾਂਦੀ ਹੁੰਦੀ ਆ।
ਮੈਂ ਥੱਲੇ ਹੀ ਪੈ ਜਾਗਾ ਨਾ ਕੂਲਰ ਥੱਲੇ।
ਹੁਣ ਕਿੱਥੇ ਤੁਹਾਡੇ ਦਿਲ, ਦੋ ਦਿਨ ਤੁਸੀਂ ਅੰਦਰ ਲੰਮੇ ਪੈ ਗਏ।
ਹਾਂ,
ਮੈਂ ਕਹਿੰਦਾ ਜਾ ਮੰਮੀ ਥੱਲੇ ਸੌਂ ਕੇ ਦਿਖਾ ਦੇ। ਇਹ ਦ- ਤਿੰਨ ਚਾਰ ਗੁਣਾ ਜ਼ਿਆਦਾ ਗਰਮੀ ਲੱਗਣੀ ਆ ਕੂਲਰ ਮੋਰੇ।
ਮੈਂ ਮੈਨੂੰ ਨੀਂਦ ਮੈਨੂੰ ਨੀਂਦ ਨਹੀਂ ਆਉਂਦੀ।
ਬਿਮਾਰ ਹੋ ਜਾਊਂਗੀ ਫੇਰ ਫੇਰ ਕੀ ਫਾਇਦਾ?
ਇਹ ਆਦਤ ਪਾਉਣੀ ਪੈਣੀ ਤੁਹਾਨੂੰ,
ਬਾਂਹ ਤਾਂ ਅੱਗੇ ਜਾਮ ਹੋਈ।
ਤੁਹਾਨੂੰ ਆਦਤ ਪਾਉਣੀ ਪੈਣੀ ਆ। ਇਹ ਜੇ ਤੁਸੀਂ ਕਹੀ ਜਾਓਗੇ ਨਾ ਕਿ ਮੇਰਾ ਸਰੀਰ ਨਹੀਂ ਝੱਲਣ ਦਿਆ ਹੈਗਾ, ਵੀ ਨਹੀਂ ਮੇਰੇ ਤੋਂ
ਰਾਤ ਨੂੰ।
ਨਹੀਂ ਕਰਨ ਲੱਗੇ।
ਪੈ ਨਹੀਂ ਹੋਣ ਦਿਆ। ਮੈਨੂੰ ਭੁੱਖ ਲੱਗ ਗਈ, ਮੈਂ ਕਿਹਾ ਚੱਲ ਮੈਂ ਰੋਟੀ ਗਰਮ ਕਰਦੀ ਆ।
ਅੱਛਾ।
ਰੋਟੀ ਹਾਰ ਨਾ ਤਾਂ ਖਾ ਖਾ ਕੇ ਮੈਂ ਅੱਕ ਗਈ। ਮੈਂ ਕਿਹਾ ਹੁਣ ਲੂਣ ਮਿਰਚ ਧੋੜ ਕੇ ਨਾ ਐਨ ਰਾੜ ਕੇ ਫਿਰ ਖਾਂਦੇ ਆ।
ਹੂੰ, ਠੀਕ ਆ।
ਚਾਹ ਤਾਂ ਆਪਾਂ ਪਹਿਲਾਂ ਪੀ ਲਈ ਆ, ਜੇ ਚਾਹ ਉਦੋਂ ਨਾ ਪੀਤੀ ਹੁੰਦੀ ਫਿਰ ਚਾਹ ਬਣਾ ਲੈਣੀ ਸੀ,
ਬਣਾ ਲਾਂਗੇ ਫੇਰ ਘੁੱਟ।
ਚਾਹ ਬਣਾ ਲੈਣੀ ਸੀ। ਮੈਂ ਕਿਹਾ ਦੋ ਕਰਾਂ ਕਿ ਤਿੰਨ ਕਰ ਲਾਂ?
ਜਿੰਨੀ ਤੈਨੂੰ ਭੁੱਖ ਆ ਉਨੀ ਕਰ ਲੈ।
ਤਿੰਨ ਕਰ ਲੈਣੀ, ਬਹਿ ਕੇ ਖਾ ਲੈਣੀ ਆਰਾਮ ਨਾਲ।
ਆਹ ਤਵੇ 'ਚ ਸਮੈਲ ਹਨਾ।
ਤੇ ਇਹ ਦੇਖੋ, ਬੜੀ ਸਵਾਦ ਲੱਗਦੀ ਜਦੋਂ ਘਿਓ ਦੇ ਨਾਲ ਐਨ ਕਰ ਗਿਆ ਰਾੜ ਕੇ।
ਆ ਘੇ ਕਿੰਨਾ ਸੁੱਟ ਲਿਆ।
ਏਦਾਂ ਹੀ ਦਾ ਸਵਾਦ ਲੱਗਦੀ। ਮੈਨੂੰ ਨੀ ਏਦਾਂ ਸਵਾਦ ਆਉਂਦਾ। ਇਹ ਤਾਂ ਹੈ ਉਹ ਨਹੀਂ ਆ, ਰਾਤ ਵਾਲੀਆਂ ਰੋਟੀਆਂ ਹੋਵੇ ਨਾ, ਰਾਤ ਵਾਲੀਆਂ ਰੋਟੀਆਂ ਤਾਂ ਬਹੁਤ ਮਜ਼ਾ ਆਉਂਦਾ ਖਾਣ ਦਾ।
ਹੂੰ।
ਰਾਤ ਵਾਲੀਆਂ ਰੋਟੀਆਂ ਖਾ ਕੇ ਦੇਖਿਓ, ਬੜਾ ਮਜ਼ਾ ਆਉਂਦਾ ਖਾਣ ਦਾ। ਹੁਣ ਤਾਂ ਅਚਾਰ ਵੀ ਨਹੀਂ ਹੈਗਾ ਨਾ ਆਪਣੇ।
ਤੇਲ ਆ। ਤੁਹਾਨੂੰ ਬਥੇਰਾ ਕਹਿੰਦੀ, ਤੁਸੀਂ ਕਿਹੜਾ ਲਿਆਉਂਦੇ ਆਂਦੇ।
ਚਲੋ
ਹੂੰ।
ਇੱਕ ਮੈਂ ਕਿਹਾ ਨੰਨੂ ਨੇ ਖਾਣੀ ਹੈ, ਨੰਨੂ ਵੀ ਖਾ ਲੂਗਾ। ਘਿਓ ਡਾਲਡਾ ਖਤਮ ਹੋ ਗਿਆ ਨਾ ਆਪਣੇ।
ਹੂੰ, ਖਤਮ।
ਚਲ ਕੋਈ ਨਾ, ਰਿਫਾਈਂਡ ਚੱਲੂ। ਮੈਂ ਜੇ ਰੋਟੀਆਂ ਨਾ ਪਈਆਂ ਹੁੰਦੀਆਂ, ਫਿਰ ਮੈਂ ਪਰੌਂਠੀਆਂ ਬਣਾ ਲੈਣੀਆਂ। ਮੰਮੀ ਕਹਿੰਦੇ ਨੀ ਕਿੱਦਾਂ ਖਾਂਦੀ ਰੋਟੀ।
ਇਹ ਕਹਿੰਦੀ ਮੇਰੇ ਉਹ ਹੁੰਦਾ ਚਾਲਣ ਜੀ ਗੈਸ, ਇਹ ਤਾਂ ਕਿ ਜ਼ਿਆਦਾ ਖਾਣ ਨਾਲ ਕੰਮ ਖਰਾਬ, ਮਸੀ ਲੱਗੇ ਠੀਕ ਹੋਣ।
ਕਦੀ ਕਦੀ।
ਬਸ ਹੈ।
ਆਹਾ, ਬਸ।
ਦੋਸਤੋ, ਹੁਣ ਆਪਾਂ ਸੌਂ ਕੇ ਉੱਠ ਗਏ ਆ ਤੇ ਹੁਣ ਆਪਾਂ ਜਿੰਮ ਲਈ ਹੋਣਾ ਰੈਡੀ। ਸੋ ਹੁਣ ਆਪਾਂ ਜਾਣਾ ਜਿੰਮ। ਕੱਪੜੇ ਕਿਹੜੇ ਪਾਏ ਜਾਵੇ? ਕੱਪੜੇ ਇੱਕ ਤਾਂ ਕੱਪੜਿਆਂ ਦੀ ਸਮਝ ਆਉਂਦੀ, ਕੱਪੜਿਆਂ ਦਾ ਬਹੁਤ ਸ਼ੌਂਕ ਆ ਯਾਰ। ਕੱਪੜੇ ਤਾਂ ਜਿੰਨੇ ਹੋਣ ਉਨੇ ਘੱਟ ਆ। ਕੱਪੜੇ ਤਾਂ ਮੈਂ ਕਹਿੰਦਾ ਦੁਕਾਨ ਹੀ ਹੋਵੇ ਪਈ ਵੀ ਨਵੇਂ ਨਵੇਂ ਸਟਾਕ ਆਈ ਜਾਣ ਤੇ ਪਾਈ ਜਾਵਾਂ ਤੇ ਲਾਈ ਜਾਵਾਂ। ਤੇ ਕੱਪੜਿਆਂ ਦਾ ਬਹੁਤ ਸ਼ੌਂਕ ਆ ਸ਼ੁਰੂ ਤੋਂ ਹੀ, ਕੱਪੜਾ ਨਹੀਂ ਮਾੜਾ ਪਾਇਆ, ਬਾਬੇ ਦੀ ਮਿਹਰ ਆ। ਚਲੋ ਕੱਪੜਿਆਂ ਦਾ ਸ਼ੌਂਕ ਬਹੁਤ ਆ, ਕੱਪੜਿਆਂ ਦਾ ਬਹੁਤ ਪੈਸਾ ਫੂਕਿਆ। ਉਹ ਕੱਪੜੇ ਪਾ ਲਈਏ। ਜਦੋਂ ਕੋਈ ਜਿੰਮ ਜੁੰਮ ਜਾਣ ਲੱਗ ਪਵਾਂ, ਉਦੋਂ ਫਿਰ ਜ਼ਿਆਦਾ ਲੈਂਦਾ ਕੱਪੜੇ। ਉਦੋਂ ਹੁੰਦਾ ਯਾਰ ਰੋਜ਼ ਹੀ ਨਵੇਂ ਕੱਪੜੇ ਹੋਣ ਕੋਈ ਨਾ ਕੋਈ, ਹੈ ਨਾ। ਸੋ ਹੁਣ ਆਪਾਂ ਪਾਵਾਂਗੇ ਬਲੈਕ ਰੰਗ ਦੀ ਟੀ ਸ਼ਰਟ। ਇਹ ਵੀ ਉਹ ਨਵੀਂ ਲਈ ਸੀ ਮੈਂ ਵੀ, ਪਾਈ ਘੈਂਟ ਲੱਗਦੀ ਆ। ਸੋ ਇਹਨੂੰ ਆਪਾਂ ਵੇਅਰ ਕਰਦੇ ਹਾਂ।
ਲੋ ਵੀ ਮਿੱਤਰੋ, ਪਿਆਰਿਓ, ਟੀ-ਸ਼ਰਟ ਪਾ ਲਈ ਆ। This is color black. This is color ਹਾਣ ਦੀਏ ਤੂੰ ਸੋਹਣੀ ਨਹੀਂ ਹੈ, ਬਾਲੀ ਸੋਹਣੀ ਏ। ਲੋ ਜੀ ਭਾਈ, ਹੁਣ ਆਪਾਂ ਜਾਣਾ ਜਿੰਮ ਲਈ। ਹੁਣ ਆਪਾਂ ਲੋਅਰ ਲੋਅਰ ਵਾਧੂ ਆ, ਲੋਅਰ ਵੀ ਚੱਕ ਲੈਣਾ ਇੱਥੋਂ ਕੋਈ ਨਾ ਕੋਈ। ਲੋਅਰ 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 ਆਹ ਵਾਲਾ ਪਾ ਲੈਂਦੇ ਆ, ਬਲੈਕ ਵਾਈਟ ਕੋਈ ਪਾ ਲੈਂਦੇ ਆ। ਤੇ ਮਨਵੀਰ ਦੇਖੋ ਜੀ, ਮੈਂ ਜਿੰਮ ਚੱਲਾਂ, ਇਹ ਹੈ ਨਾ ਇਹਦਾ ਰੋਜ਼ ਦਾ ਕੰਮ, ਇਹਨੇ ਬੂਟ ਪਾ ਕੇ ਨਾ ਪੌੜੀਆਂ ਥੱਲੇ ਆ ਜਾਣਾ। ਦੇਖਿਓ, ਇਹਨੇ ਬੂਟ ਪਾਏ ਆ, ਦੇਖੋ। ਆਪਾਂ ਕਿੱਧਰ ਚੱਲੇ ਆ? ਆਪਾਂ ਕਿੱਧਰ ਚੱਲੇ ਆ? ਹੈਂ? ਉਹ ਐਕਸ਼ਨ, ਉਹ ਐਕਸ਼ਨ ਮੰਮੀ ਕਹਿੰਦਾ ਹੂੰ। ਇਹਦਾ ਇਹ ਮੇਰੇ ਨਾਲ ਪਹਿਲਾਂ ਰੈਡੀ ਹੋ ਜਾਂਦਾ। ਮੈਂ ਇਹਦਾ ਇਹ ਜਦੋਂ ਮੈਂ ਜਿੰਮ ਜਾਂਦਾ, ਇਹਨੂੰ ਪਤਾ ਪਾਪਾ ਕੱਪੜੇ ਪਾਉਣ ਲੱਗ ਪਿਆ। ਇਹਨੇ ਮਿੰਟ ਮਿੰਟ ਚ ਨਾ ਕੱਪੜੇ ਪਾ ਕੇ, ਕੈਪਰੀ ਪਾ ਕੇ, ਇਹਨੇ ਬੂਟ ਪਾ ਕੇ ਪੂਰਾ ਇਕੱਲੇ ਨੇ ਰੈਡੀ ਹੋ ਜਾਣਾ। ਇਹਦੀ ਆਦਤ ਆ, ਨਾਲ ਜਾਣ ਨੂੰ ਪੂਰਾ ਰੈਡੀ ਹੁੰਦਾ ਵੀ ਮੈਨੂੰ ਵੀ ਲੈ ਜਾਵੇ ਪਾਪਾ ਨਾਲ। ਹੁਣ ਕੁਛ ਖਾ ਪੀ ਲਈਏ, ਫੇਰ ਚੱਲੀਏ।